ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ kaur Deep designer ਤੇ। ਅੱਜ ਦੀ ਵੀਡੀਓ 'ਚ ਆਪਾਂ ਸੂਟਾਂ ਨਾਲ ਦੇ ਰਬੜ ਬੈਂਡ ਬਣਾ ਕੇ ਤਿਆਰ ਕਰਾਂਗੇ। ਸੋ ਦੇਖੋ, ਇਹਦੇ ਲਈ ਆਪਾਂ ਨੇ ਜਿਹੜੀ ਪੱਟੀ ਹੈ ਇੱਕ ਕੱਟ ਕਰ ਲਈ ਹੈ, ਜੋੜ ਲਾ ਲਿਆ ਇਹਦੇ। ਇਹ ਪੱਟੀ ਦੀ ਜਿਹੜੀ ਆਪਾਂ ਨੇ ਲੈਂਥ ਰੱਖੀ ਹੈ ਉਹ ਤੁਹਾਨੂੰ ਦੱਸ ਦਿੰਨੇ ਆ। ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਡਬਲ ਫੋਲਡ ਪੱਟੀ ਹੈ, ਇਹ ਆਪਣੀ ਪੰਦਰਾਂ ਇੰਚ ਲੈਂਥ ਹੈ ਇਹਦੀ। ਇਸ ਤਰ੍ਹਾਂ ਆਪਾਂ ਨੇ ਪੰਦਰਾਂ ਇੰਚ ਰੱਖੀ ਆ ਤੇ ਇੱਧਰ ਨੂੰ ਜਿਹੜੀ ਇਹਦੀ ਚੌੜਾਈ ਹੈਗੀ ਆ ਆਪਾਂ ਨੇ ਚਾਰ ਇੰਚ ਰੱਖੀ ਆ। ਇਸ ਤਰ੍ਹਾਂ ਆਪਾਂ ਨੇ ਇਹ ਪੱਟੀ ਕੱਟ ਕਰਕੇ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਜੋੜ ਲਾ ਲਿਆ। ਤੇ ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪੁੱਠੀ ਕਰਕੇ ਰੱਖ ਲਿਆ। ਜਿਹੜੇ ਇਹਦੀ ਪੱਟੀ ਦਾ ਸਿੱਧੀ ਸਾਈਡ ਹੈਗੀ ਉਹ ਅੰਦਰਲੀ ਸਾਈਡ ਹੈ ਤੇ ਪੁੱਠਾ ਪਾਸਾ ਇਹਦਾ ਕੱਪੜੇ ਦਾ ਬਾਹਰਲੀ ਸਾਈਡ ਰੱਖਣਾ ਆਪਾਂ ਨੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਫੋਲਡ ਕਰ ਲਾਂਗੇ। ਹੁਣ ਜਿਹੜਾ ਇਹ ਸਾਈਡਾਂ ਤੇ ਆਪਣਾ ਕੱਪੜਾ ਰਹਿ ਗਿਆ, ਇਹਨੂੰ ਦੋਨੇ ਪਾਸਿਓਂ ਫੜ ਕੇ ਆਪਾਂ ਇੱਥੋਂ ਇਸ ਤਰ੍ਹਾਂ ਸਿਉਣ ਲਾਉਣੀ ਆ। ਇੱਥੋਂ ਜਿੱਥੋਂ ਆਪਾਂ ਨੇ ਜੋੜ ਲਾਇਆ ਹੋਇਆ, ਇੱਥੋਂ ਜੋੜ ਨੂੰ ਜੋੜ ਮਿਲਾ ਕੇ ਆਪਾਂ ਸਿਉਣ ਲਾਉਣੀ ਸ਼ੁਰੂ ਕਰਾਂਗੇ। ਤੇ ਜਿਹੜਾ ਆਪਾਂ ਨੇ ਵਿੱਚ ਕੱਪੜਾ ਇਕੱਠਾ ਕਰਿਆ, ਇਹ ਆਪਾਂ ਨੇ ਧਿਆਨ ਰੱਖਣਾ ਵੀ ਉਹਦੇ ਉੱਤੇ ਆਪਣੀ ਜਿਹੜੀ ਸਿਉਣ ਹੈ ਉਹ ਨਾ ਆਵੇ। ਇਸ ਤਰ੍ਹਾਂ ਆਪਾਂ ਹੱਥ ਨਾਲ ਉਹ ਕੱਪੜੇ ਨੂੰ ਪਰਾਂ ਕਰਦੇ ਰਹਾਂਗੇ ਵਿੱਚੋਂ। ਇਸ ਤਰ੍ਹਾਂ ਆਪਾਂ ਉਂਗਲ ਨਾਲ ਉਹਨੂੰ ਕੱਪੜੇ ਨੂੰ ਵਿੱਚੋਂ ਹਟਾਉਂਦੇ ਰਹਾਂਗੇ ਤੇ ਆਪਣੀ ਇਹ ਸਿਲਾਈ ਲਾ ਕੇ ਕੰਪਲੀਟ ਕਰ ਲਾਂਗੇ। ਇੱਥੋਂ ਨਾਲ ਨਾਲ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਗਾਹਾਂ ਖਿੱਚ ਖਿੱਚ ਕੇ ਇਹ ਜਿਹੜੀ ਸਿਉਣ ਹੈਗੀ ਇਹ ਸਾਰੇ ਤੇ ਲਾ ਲੈਣੀ ਆ। ਇਸ ਤਰ੍ਹਾਂ ਆਪਾਂ ਨਾਲ ਨਾਲ ਖਿੱਚੀ ਜਾਣਾ। ਤੇ ਦੇਖੋ, ਜਿੱਥੋਂ ਆਪਾਂ ਨੇ ਸਿਉਣ ਲਾਉਣੀ ਸ਼ੁਰੂ ਕਰੀ ਤੇ ਉੱਥੇ ਆ ਗਿਆ ਇਹ। ਇੱਥੋਂ ਆਪਾਂ ਨੇ ਦੋ ਕੁ ਇੰਚ ਛੱਡ ਦੇਣਾ। ਇੱਥੋਂ ਆਪਾਂ ਇਹਨੂੰ ਜਿਹੜੀ ਪੱਟੀ ਹੈ ਇਹਨੂੰ ਸਿੱਧੀ ਕਰਨ ਵਾਸਤੇ ਦੋ ਕੁ ਇੰਚ ਛੱਡ ਦੇਣਾ ਇੰਨਾ ਕੁ। ਇੱਥੋਂ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਜਿਵੇਂ ਕਿ ਇਹ ਵਾਲੇ ਰਬੜ ਬੈਂਡ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ 'ਚ ਨੇ, ਸੋ ਆਪਾਂ ਇਹਨਾਂ ਨੂੰ ਘਰੀਂ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਹਰ ਸੂਟ ਨਾਲ ਆਪਾਂ ਮੈਚਿੰਗ ਬਣਾ ਸਕਦੇ ਹਾਂ, ਆਪਦੇ ਬੱਚਿਆਂ ਲਈ ਤਿਆਰ ਕਰ ਸਕਦੇ ਹਾਂ। ਸੋ ਦੇਖੋ, ਇਹ ਆਪਾਂ ਨੇ ਲਈ ਆ ਲਾਸਟਿਕ, ਇਹ ਆਪਾਂ ਨੇ ਸਾਢੇ ਛੇ ਇੰਚ ਰੱਖੀ ਹੈਗੀ। ਤੁਸੀਂ ਇੱਦੋਂ ਜਿਹੜੀ ਇੱਕ ਬਰੀਕ ਸਪੈਸ਼ਲ ਰਬੜ ਬੈਂਡ ਵਾਸਤੇ ਆਉਂਦੀ ਹੈਗੀ ਲਾਸਟਿਕ, ਉਹ ਵੀ ਪਾ ਸਕਦੇ ਹੋ ਗੋਲ। ਤੇ ਆਪਾਂ ਇੱਥੇ ਇਹ ਵਾਲੀ ਲਾਸਟਿਕ ਪਾ ਰਹੇ ਹਾਂ। ਸਾਢੇ ਛੇ ਇੰਚ ਦਾ ਟੁਕੜਾ ਆਪਾਂ ਨੇ ਕਟਿੰਗ ਕਰ ਲਈ। ਇੱਧਰੋਂ ਆਪਾਂ ਪੈਰ ਥੱਲੇ ਦੱਬ ਲਾਂਗੇ ਤਾਂ ਕਿ ਜਿਹੜੇ ਆਪਾਂ ਇੱਧਰੋਂ ਪਾਉਂਦੇ ਪਾਉਂਦੇ ਪਿੱਛੋਂ ਨਾ ਨਿਕਲ ਜੇ। ਇਸ ਤਰ੍ਹਾਂ ਆਪਾਂ ਸੇਫਟੀ ਪੈਨ ਨਾਲ ਇਹਦੇ ਵਿੱਚ ਲਾਸਟਿਕ ਪਾ ਕੇ ਇਹਨੂੰ ਆਪਾਂ ਜੋੜ ਲਾ ਲਾਂਗੇ। ਇੱਥੇ ਤੁਸੀਂ ਇਹਨੂੰ ਸੂਈ ਨਾਲ ਵੀ ਲਾ ਸਕਦੇ ਹੋ ਜੋੜ ਨੂੰ ਤੇ ਮਸ਼ੀਨ ਨਾਲ ਵੀ ਲਾ ਸਕਦੇ ਹੋ। ਤੇ ਇੱਥੋਂ ਜਿਹੜਾ ਆਪਾਂ ਨੇ ਇਹ ਕੱਪੜਾ ਖੁੱਲ੍ਹਾ ਛੱਡਿਆ ਸੀ, ਇਹਨੂੰ ਆਪਾਂ ਬੰਦ ਕਰ ਦਾਂਗੇ। ਜੇ ਆਪਾਂ ਇਹਨੂੰ ਸੂਈ ਨਾਲ ਬੰਦ ਕਰੀਏ ਤਾਂ ਜ਼ਿਆਦਾ ਸਫਾਈ ਆਉਂਦੀ ਹੈ ਕੱਪੜੇ ਤੇ, ਤੇ ਪਰ ਆਪਾਂ ਇਹਨੂੰ ਮਸ਼ੀਨ ਨਾਲ ਵੀ ਬੰਦ ਕਰ ਸਕਦੇ ਹਾਂ, ਉਹ ਆਪਣੀ ਮਰਜ਼ੀ ਆ, ਚਾਹੇ ਆਪਾਂ ਇਹਨੂੰ ਸੂਈ ਨਾਲ ਸਿਉਂਦੀਏ ਤੇ ਚਾਹੇ ਮਸ਼ੀਨ ਨਾਲ।
ਜੇ ਆਪਾਂ ਮਸ਼ੀਨ ਨਾਲ ਸਿਲਾਈ ਲਾਉਂਦੇ ਹਾਂ ਫਿਰ ਇਹ ਦਿਖਦਾ ਰਹਿੰਦਾ ਵੀ ਇੱਥੋਂ ਆਪਾਂ ਨੇ ਖੁੱਲ੍ਹਾ ਛੱਡਿਆ ਸੀ। ਜੇ ਆਪਾਂ ਸੂਈ ਨਾਲ ਸਿਉਂ ਦਿੰਦੇ ਹਾਂ ਫਿਰ ਬਿਲਕੁਲ ਵੀ ਪਤਾ ਨਹੀਂ ਲੱਗਦਾ। ਸੋ ਦੇਖੋ, ਇਹ ਇੱਕ ਰਬੜ ਬੈਂਡ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ। ਅੱਜ ਆਪਾਂ ਦੋ ਤਰ੍ਹਾਂ ਦੇ ਰਬੜ ਬੈਂਡ ਬਣਾਵਾਂਗੇ। ਦੇਖੋ, ਇੱਕ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ ਤੇ ਦੂਜਾ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਇੱਕ। ਇਹ ਦੇਖੋ, ਆਪਾਂ ਨੇ ਇਹਦੀ ਪੱਟੀ ਦੀ ਜਿਹੜੀ ਚੌੜਾਈ ਹੈਗੀ ਪੰਜ ਇੰਚ ਲਈ ਆ ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਡਬਲ ਕਰਕੇ ਸਿਉਣ ਲਾ ਲਾਂਗੇ। ਲੰਬਾਈ ਆਪਾਂ ਨੇ ਉਨੀ ਰੱਖੀ ਆ ਪੰਦਰਾਂ ਇੰਚ, ਯਾਨੀ ਕਿ ਪੂਰੀ ਖੋਲ ਕੇ ਪੱਟੀ ਤੀਹ ਇੰਚ ਦੀ ਰੱਖੀ ਆਪਾਂ ਨੇ ਤੇ ਡਬਲ ਕਰਕੇ ਪੰਦਰਾਂ ਇੰਚ। ਇੱਥੋਂ ਜਿੱਥੇ ਆਪਾਂ ਨੇ ਸਿਉਣ ਲਾਈ ਤੀ ਇਹਨੂੰ ਸਿੱਧੀ ਕਰਕੇ ਆਪਾਂ ਨੇ ਉਹ ਸਿਉਣ ਆ ਜਿਹੜੀ ਵਿਚਾਲੇ ਕਰ ਲਈ। ਇੱਥੋਂ ਆਪਾਂ ਜਿੰਨੀ ਕੁ ਆਪਣੀ ਲਾਸਟਿਕ ਆ ਉਨਾ ਕੁ ਗੈਪ ਛੱਡ ਕੇ ਦੋਨੇ ਸਾਈਡਾਂ ਤੇ ਇਹਦੇ ਸਿਉਣ ਲਾ ਲਾਂਗੇ। ਜਿੱਥੇ ਮੈਂ ਨਿਸ਼ਾਨ ਲਾਏ ਨੇ ਤੁਹਾਨੂੰ ਦਿਖ ਰਹੇ ਹੋਣਗੇ, ਆਪਾਂ ਦੋਨੇ ਸਾਈਡਾਂ ਤੇ ਨਿਸ਼ਾਨ ਲਾ ਲਾਂਗੇ। ਜਿਹੜੀ ਆਪਣੀ ਪਹਿਲਾਂ ਵਾਲੀ ਸਿਉਣ ਆ ਉਹ ਆਪਾਂ ਨੇ ਸੈਂਟਰ 'ਚ ਕਰ ਲਈ, ਇਹ ਹੇਠਲੇ ਪਾਸੇ ਚਲੀ ਜਾਊਗੀ, ਦਿਖਣੀ ਨਹੀਂ। ਇਸ ਤਰ੍ਹਾਂ ਆਪਾਂ ਨਾਲ ਨਾਲ ਕੱਪੜੇ ਨੂੰ ਠੀਕ ਕਰਦੇ ਰਹਾਂਗੇ, ਜਿਹੜੀ ਸਿਉਣ ਆਪਣੀ ਵਿਚਾਲੇ ਰਹੇ। ਸੋ ਉਸ ਤੋਂ ਬਾਅਦ ਉਸੇ ਤਰ੍ਹਾਂ ਹੀ ਆਪਾਂ ਸਾਢੇ ਕੁ ਛੇ ਇੰਚ ਦਾ ਟੁਕੜਾ ਲਾਸਟਿਕ ਦਾ ਲੈਣਾ ਤੇ ਉਹ ਵੀ ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਵਿੱਚੋਂ ਦੀ ਜਿਹੜਾ ਆਪਾਂ ਨੇ ਗੈਪ ਛੱਡਿਆ ਉਹਦੇ ਵਿੱਚੋਂ ਦੀ ਪਾ ਲੈਣੀ ਆ ਲਾਸਟਿਕ। ਉਸ ਤੋਂ ਬਾਅਦ ਜੋੜ ਲਾ ਕੇ ਆਪਾਂ ਜਿਹੜਾ ਇਹਦੇ ਦੋਨੋਂ ਮੂੰਹ ਨੇ ਉਹਨਾਂ ਨੂੰ ਬੰਦ ਕਰ ਲਾਂਗੇ ਸੂਈ ਨਾਲ। ਤੇ ਲਓ ਜੀ, ਇਹ ਆਪਣਾ ਦੂਜਾ ਰਬੜ ਬੈਂਡ ਬਣ ਕੇ ਤਿਆਰ ਹੈ। ਇਹ ਦੂਜੇ ਨਾਲੋਂ ਜ਼ਿਆਦਾ ਸੋਹਣਾ ਲੱਗਦਾ, ਫਰਿੱਲ ਜਿਹੀ ਬਣ ਜਾਂਦੀ ਹੈ ਇਹਦੇ ਦੋਨੇ ਸਾਈਡਾਂ ਤੇ। ਦੇਖੋ, ਇਸ ਤਰ੍ਹਾਂ ਆਪਾਂ ਆਪਣੇ ਹਰ ਸੂਟ ਨਾਲ ਮੈਚਿੰਗ ਜਿਹੜਾ ਲਾਸਟਿਕ ਇਹ ਰਬੜ ਬੈਂਡ ਨੇ ਉਹ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਨੇ ਕਾਫੀ ਸਾਰੇ ਬਣਾਏ ਨੇ। ਸੋ।
ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।